Operation Sindoor ਦੇ ਤਹਿਤ ਭਾਰਤ ਨੇ ਪਹਿਲਗਾਮ ਹਮਲੇ ਦਾ ਬਦਲਾ ਲਿਆ। ਪਾਕਿਸਤਾਨ ਤੇ ਪੀਓਕੇ ਦੇ ਸੱਤ ਸ਼ਹਿਰਾਂ ਵਿੱਚ ਨੌਂ ਅੱਤਵਾਦੀ ਠਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਗਿਆ, ਜਿਸ ਵਿੱਚ ਸੌ ਤੋਂ ਵੱਧ ਅੱਤਵਾਦੀ ਮਾਰੇ ਗਏ ਨੇ। ਇਸ ਦੇ ਵਿਚਕਾਰ ਗ੍ਰਹਿ ਮੰਤਰਾਲੇ ਦੇ ਹੁਕਮ ਅਨੁਸਾਰ ਦੇਸ਼ ਭਰ ਵਿੱਚ ਹਵਾਈ ਹਮਲੇ ਦੀ ਸਥਿਤੀ ਵਿੱਚ ਖੁਦ ਨੂੰ ਬਚਾਅ ਲਈ ਤਿਆਰ ਰਹਿਣ ਲਈ Mock Drill ਕੀਤੀ ਜਾ ਰਹੀ ਹੈ। ਅੰਮ੍ਰਿਤਸਰ ਵਿੱਚ ਵੀ ਬਲੈਕ ਆਊਟ ਹੋਇਆ, ਜਿਸ ਕਾਰਨ ਸਾਇਰਨ ਵੱਜਦੇ ਹੀ ਅੰਮ੍ਰਿਤਸਰ ਵਿੱਚ ਬਿਜਲੀ ਕੱਟ ਦਿੱਤੀ ਗਈ। ਇਸ ਦੌਰਾਨ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਸਾਢੇ ਦਸ ਵਜੇ ਤੋਂ ਗਿਆਰਾਂ ਵਜੇ ਤੱਕ ਬਿਜਲੀ ਦਾ ਕੱਟ ਰਿਹਾ। ਇਸ ਸਮੇਂ ਦੌਰਾਨ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਆਪਣੇ ਘਰਾਂ ਤੇ ਦੁਕਾਨਾਂ ਵਿੱਚ ਇਨਵਰਟਰਾਂ ਦੀ ਵਰਤੋਂ ਕਰਕੇ ਲਾਈਟਾਂ ਨਾ ਜਗਾਉਣ, ਵਾਹਨਾਂ ਨੂੰ ਸੜਕਾਂ ਤੇ ਰੋਕ ਕੇ ਲਾਈਟਾਂ ਬੰਦ ਕੀਤੀਆਂ ਜਾਣਗੀਆਂ।
ਇਹ ਨਾਵਲਟੀ ਚੌਂਕ ਹੈ ਜੀ, ਇਹ ਅੱਧੇ ਘੰਟੇ ਵਾਸਤੇ। ਇਹਦਾ ਪ੍ਰੋਸੀਜਰ ਇਹ ਹੈ ਜੀ, ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਕਿ ਜੇ ਰਾਤ ਵੇਲੇ ਕੋਈ ਤੁਹਾਨੂੰ ਕੋਈ ਖਤਰਾ ਮਹਿਸੂਸ ਹੋਵੇ ਤਾਂ ਲਾਈਟ ਨਹੀਂ ਜਗਾਉਣੀ। ਜਦੋਂ ਲਾਈਟ ਨਾ ਜਗਦੀ ਹੋਏਗੀ ਸਾਡੀ ਤੇ ਅਸੀਂ ਮਹਿਸੂਸ ਨਹੀਂ ਹੋਵਾਂਗੇ ਕਿੱਥੇ ਪਏ ਕਿੱਥੇ ਨਹੀਂ ਪਏ। ਵੇਖੋ ਜੀ, ਸ- ਅਹ ਸਾਰੇ ਦੇਸ਼ਾਂ ਵਾਸੀਆਂ ਨੂੰ ਪਤਾ ਹੀ ਆ ਕਿ ਜੰਗ ਦਾ ਮਾਹੌਲ ਤੇ ਬਣਿਆ ਪਿਆ ਸੀਗਾ, ਠੀਕ ਹੈ ਨਾ ਜੀ। ਤੇ ਅੱਗੇ ਕੀ ਕਰਨਾ ਹੈ, ਕੀ ਹੋਣਾ ਆ, ਇਹ ਤੇ ਪਰਮੇਸ਼ਰ ਜਾਣਦਾ ਜੀ, ਅਕਾਲ ਪੁਰਖ ਜਾਣਦਾ ਜੀ, ਸਭ ਕੁਝ ਉਹਦੇ ਹੱਥ ਵੱਸ ਆ। ਦੇਖੋ ਜੀ, ਅਸੀਂ ਤਾਂ ਖੜੇ ਆ ਤੇ ਲਾਈਟਾਂ ਬੰਦ ਕਰਨ ਦਾ ਆਰਡਰ ਹੈ ਤੇ ਸਾਰੇ ਸਾਰਿਆਂ ਸਹਿਯੋਗ ਦਿੱਤਾ। ਵੇਖੋ, ਦੁਕਾਨਾਂ ਵਾਲਿਆਂ ਨੇ ਸਾਰਿਆਂ ਬੰਦ ਕੀਤੀਆਂ ਨੇ। ਜਿਹੜੇ ਵਹੀਕਲ ਆ ਰਹੇ ਨੇ ਉਹ ਕੁਝ ਕੁਝ ਬੰਦ ਕਰਕੇ ਆ ਰਹੇ ਨੇ, ਕੁਝ ਜਗਾ ਕੇ ਆ ਰਹੇ ਨੇ। ਉਹਨਾਂ ਨੂੰ ਬੰਦ ਕਰਨ ਦੀ ਹਦਾਇਤ ਕੀਤੀ, ਆਵਾਜ਼ ਦਿੰਦੇ ਅਸੀਂ, ਵੀਰ ਜੀ ਬੰਦ ਕਰ ਦਿਓ, ਉਹ ਬੰਦ ਕਰ ਦਿੰਦੇ ਨੇ। ਵੇਖੋ ਜੀ, ਆਪਣੇ ਦੇਸ਼ ਦੇ ਸਾਰੇ ਵਾਸੀ ਸਿਆਣੇ ਹੀ ਨੇ, ਸਾਰਿਆਂ ਨੂੰ ਦੇਸ਼ ਦਾ ਸਾਥ ਦੇਣਾ ਚਾਹੀਦਾ। ਹੁਣ ਇੱਕ ਬੰਦਾ ਨਹੀਂ ਇਕੱਲਾ ਕਰ ਸਕਦਾ ਕੰਟਰੋਲ, ਸਾਰੇ ਤੁਸੀਂ ਮੇਰਾ ਸਹਿਯੋਗ ਦਿਓ ਕਿ ਮੈਂ ਤੁਹਾਡਾ ਸਹਿਯੋਗ ਦਿਆਂਗਾ, ਫੇਰ ਹੀ ਦੇਸ਼ ਨੂੰ ਅੱਗੇ ਲੈ ਕੇ ਚੱਲਾਂਗੇ ਆਪਾਂ।
Operation Sindoor ਦੇ ਤਹਿਤ ਭਾਰਤ ਨੇ ਪਹਿਲਗਾਮ ਹਮਲੇ ਦਾ ਬਦਲਾ ਲਿਆ। ਪਾਕਿਸਤਾਨ ਤੇ ਪੀਓਕੇ ਦੇ ਸੱਤ ਸ਼ਹਿਰਾਂ ਵਿੱਚ ਨੌਂ ਅੱਤਵਾਦੀ ਠਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਗਿਆ, ਜਿਸ ਵਿੱਚ ਸੌ ਤੋਂ ਵੱਧ ਅੱਤਵਾਦੀ ਮਾਰੇ ਗਏ ਨੇ। ਇਸ ਦੇ ਵਿਚਕਾਰ ਗ੍ਰਹਿ ਮੰਤਰਾਲੇ ਦੇ ਹੁਕਮ ਅਨੁਸਾਰ ਦੇਸ਼ ਭਰ ਵਿੱਚ ਹਵਾਈ ਹਮਲੇ ਦੀ ਸਥਿਤੀ ਵਿੱਚ ਖੁਦ ਨੂੰ ਬਚਾਅ ਲਈ ਤਿਆਰ ਰਹਿਣ ਲਈ Mock Drill ਕੀਤੀ ਜਾ ਰਹੀ ਹੈ। ਅੰਮ੍ਰਿਤਸਰ ਵਿੱਚ ਵੀ ਬਲੈਕ ਆਊਟ ਹੋਇਆ, ਜਿਸ ਕਾਰਨ ਸਾਇਰਨ ਵੱਜਦੇ ਹੀ ਅੰਮ੍ਰਿਤਸਰ ਵਿੱਚ ਬਿਜਲੀ ਕੱਟ ਦਿੱਤੀ ਗਈ। ਇਸ ਦੌਰਾਨ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਸਾਢੇ ਦਸ ਵਜੇ ਤੋਂ ਗਿਆਰਾਂ ਵਜੇ ਤੱਕ ਬਿਜਲੀ ਦਾ ਕੱਟ ਰਿਹਾ। ਇਸ ਸਮੇਂ ਦੌਰਾਨ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਆਪਣੇ ਘਰਾਂ ਤੇ ਦੁਕਾਨਾਂ ਵਿੱਚ ਇਨਵਰਟਰਾਂ ਦੀ ਵਰਤੋਂ ਕਰਕੇ ਲਾਈਟਾਂ ਨਾ ਜਗਾਉਣ, ਵਾਹਨਾਂ ਨੂੰ ਸੜਕਾਂ ਤੇ ਰੋਕ ਕੇ ਲਾਈਟਾਂ ਬੰਦ ਕੀਤੀਆਂ ਜਾਣਗੀਆਂ।
ਇਹ ਨਾਵਲਟੀ ਚੌਂਕ ਹੈ ਜੀ, ਇਹ ਅੱਧੇ ਘੰਟੇ ਵਾਸਤੇ। ਇਹਦਾ ਪ੍ਰੋਸੀਜਰ ਇਹ ਹੈ ਜੀ, ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਕਿ ਜੇ ਰਾਤ ਵੇਲੇ ਕੋਈ ਤੁਹਾਨੂੰ ਕੋਈ ਖਤਰਾ ਮਹਿਸੂਸ ਹੋਵੇ ਤਾਂ ਲਾਈਟ ਨਹੀਂ ਜਗਾਉਣੀ। ਜਦੋਂ ਲਾਈਟ ਨਾ ਜਗਦੀ ਹੋਏਗੀ ਸਾਡੀ ਤੇ ਅਸੀਂ ਮਹਿਸੂਸ ਨਹੀਂ ਹੋਵਾਂਗੇ ਕਿੱਥੇ ਪਏ ਕਿੱਥੇ ਨਹੀਂ ਪਏ। ਵੇਖੋ ਜੀ, ਸ- ਅਹ ਸਾਰੇ ਦੇਸ਼ਾਂ ਵਾਸੀਆਂ ਨੂੰ ਪਤਾ ਹੀ ਆ ਕਿ ਜੰਗ ਦਾ ਮਾਹੌਲ ਤੇ ਬਣਿਆ ਪਿਆ ਸੀਗਾ, ਠੀਕ ਹੈ ਨਾ ਜੀ। ਤੇ ਅੱਗੇ ਕੀ ਕਰਨਾ ਹੈ, ਕੀ ਹੋਣਾ ਆ, ਇਹ ਤੇ ਪਰਮੇਸ਼ਰ ਜਾਣਦਾ ਜੀ, ਅਕਾਲ ਪੁਰਖ ਜਾਣਦਾ ਜੀ, ਸਭ ਕੁਝ ਉਹਦੇ ਹੱਥ ਵੱਸ ਆ। ਦੇਖੋ ਜੀ, ਅਸੀਂ ਤਾਂ ਖੜੇ ਆ ਤੇ ਲਾਈਟਾਂ ਬੰਦ ਕਰਨ ਆਰਡਰ ਤੇ ਸਾਰੇ ਸਾਰਿਆਂ ਸਹਿਯੋਗ ਦਿੱਤਾ। ਵੇਖੋ, ਦੁਕਾਨਾਂ ਵਾਲਿਆਂ ਨੇ ਸਾਰਿਆਂ ਬੰਦ ਕੀਤੀਆਂ ਨੇ। ਜਿਹੜੇ ਵਹੀਕਲ ਆ ਰਹੇ ਨੇ, ਉਹ ਕੁਝ ਕੁਝ ਬੰਦ ਕਰਕੇ ਆ ਰਹੇ ਨੇ, ਕੁਝ ਜਗਾ ਕੇ ਆ ਰਹੇ ਨੇ। ਉਹਨਾਂ ਨੂੰ ਬੰਦ ਕਰਨ ਦੀ ਹਦਾਇਤ ਕੀਤੀ, ਆਵਾਜ਼ ਦਿੰਦੇ ਅਸੀਂ, ਵੀਰ ਜੀ ਬੰਦ ਕਰ ਦਿਓ, ਉਹ ਬੰਦ ਕਰ ਦਿੰਦੇ ਨੇ। ਵੇਖੋ ਜੀ, ਆਪਣੇ ਦੇਸ਼ ਦੇ ਸਾਰੇ ਵਾਸੀ ਸਿਆਣੇ ਹੀ ਨੇ, ਸਾਰਿਆਂ ਨੂੰ ਦੇਸ਼ ਦਾ ਸਾਥ ਦੇਣਾ ਚਾਹੀਦਾ। ਹੁਣ ਇੱਕ ਬੰਦਾ ਨਹੀਂ ਇਕੱਲਾ ਕਰ ਸਕਦਾ ਕੰਟਰੋਲ। ਸਾਰੇ ਤੁਸੀਂ ਮੇਰਾ ਸਹਿਯੋਗ ਦਿਓਗੇ, ਮੈਂ ਤੁਹਾਡਾ ਸਹਿਯੋਗ ਦਿਆਂਗਾ, ਫੇਰ ਹੀ ਦੇਸ਼ ਨੂੰ ਅੱਗੇ ਲੈ ਕੇ ਚੱਲਾਂਗੇ ਆਪਾਂ।